ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ ਵੀ R D X ਲਾ ਕੇ ਦਰਬਾਰ ਸਾਹਿਬ ਨੂੰ ਉਡਾ ਦਿੱਤਾ ਜਾਊਗਾ। ਤੇ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ, ਜਿਨ੍ਹਾਂ ਨੇ ਇਹ ਧਮਕੀ ਦਿੱਤੀ ਹੈ, ਧਮਕੀਆਂ ਦੇਣ ਵਾਲੇ ਪਹਿਲਾਂ ਵੀ ਆਏ, ਬੰਬਾਂ ਦੇ ਨਾਲ ਉਡਾਉਣ ਵਾਲੇ ਪਹਿਲਾਂ ਵੀ ਆਏ, ਨਾ ਉਹਨਾਂ ਦਾ ਕੱਖ ਲੱਭਿਆ ਤੇ ਨਾ ਤੁਹਾਡਾ ਕੱਖ ਲੱਭਣਾ ਜੇ। ਅਬਦਾਲੀ ਆਇਆ, ਜ਼ਕਰੀਆ ਖਾਂ ਆਇਆ, ਮੱਸੇ ਰੰਗੜ ਵਰਗੇ ਆਏ, ਇੰਦਰਾ ਪਾਪਣ ਵਰਗੀਆਂ ਆਈਆਂ, ਜਰਨਲ ਵੈਦਿਆ ਵਰਗੇ ਆਏ, ਪਰ ਦਰਬਾਰ ਸਾਹਿਬ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ ਤੇ ਉਹਨਾਂ ਨੂੰ ਲਾਹਣਤਾਂ ਪੈਂਦੀਆਂ, ਉਹਨਾਂ ਨੂੰ ਪੁੱਛਦਾ ਕੋਈ ਨਹੀਂ ਹੈ। ਸਿੱਖੀ ਦਾ ਸਿਧਾਂਤ ਹੈ, ਜੇਕਰ ਕੋਈ ਨਿੰਮ ਕੇ ਆਉਂਦਾ ਉਹਨੂੰ ਦੇਗ ਦਾ ਪ੍ਰਸ਼ਾਦ ਦਿੱਤਾ ਜਾਂਦਾ, ਜੇਕਰ ਕੋਈ ਚੜ੍ਹ ਕੇ ਆਉਂਦਾ ਤੇ ਉਹਨੂੰ ਤੇਗ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਨੇ ਕਿਹਾ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਤੁਸੀਂ ਸਾਨੂੰ ਟੋਹ ਕੇ ਨਾ ਦੇਖੋ, ਸਾਡੇ ਪੁਰਖਿਆਂ ਦਾ ਖੂਨ ਹੈ ਸਾਡੇ ਅੰਦਰ, ਸਾਡੇ ਵੱਡਿਆਂ ਦਾ ਖੂਨ ਹੈ। ਜੇਕਰ ਸਾਡੇ ਵੱਡਿਆਂ ਨੇ ਮੱਸੇ ਰੰਗੜ ਨਹੀਂ ਖੰਘਣ ਦਿੱਤੇ, ਇੰਦਰਾ ਪਾਪਨ ਨਹੀਂ ਖੰਘਣ ਦਿੱਤੀ, ਅਬਦਾਲੀ ਨਹੀਂ ਖੰਘਣ ਦਿੱਤਾ, ਤੇ ਜਿਹੜੇ ਤੁਸੀਂ ਅੱਜ ਦਰਬਾਰ ਸਾਹਿਬ ਨੂੰ ਉਡਾਉਣ ਦੀ ਜੁਰਤ ਕਰਦੇ ਹੋ, ਖੰਘਣ ਤੁਹਾਨੂੰ ਵੀ ਨਹੀਂ ਦੇਣਾ। ਮੈਂ ਇਸ ਕਰਕੇ ਇਹ ਗੱਲ ਕਹਿਣੀ ਚਾਹੁੰਦਾ, ਤੁਸੀਂ ਕਿਸ ਦਰ ਦੇ ਨਾਲ ਮੱਥਾ ਲਾ ਰਹੇ ਹੋ? ਜਿਸ ਦਰ ਦੇ ਚਾਰ ਦਰ